ਬਦੀ ਤੇ ਨੇਕੀ ਦਾ ਪ੍ਰਤੀਕ ਦੁਸ਼ਹਿਰੇ ਦੇ ਤਿਉਹਾਰ ਨੂੰ ਮਨਾਉਣ ਦੇ ਲਈ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਪਰ ਇਸ ਵਾਰ ਹੜ੍ਹਾਂ ਦੀ ਮਾਰ ਕਾਰਨ ਜਿੱਥੇ ਮਹਿੰਗਾਈ ਦੀ ਮਾਰ ਰਾਵਣ ਦੇ ਪੁਤਲੇ ਬਣਾਉਣ ਵਾਲੇ ਕਾਰੀਗਰਾਂ ਤੇ ਵੀ ਪਈ ਹੈ। ਦੱਸ ਦਈਏ ਕਿ ਹਰ ਸਾਲ ਦੀ ਤੁਲਨਾ 'ਚ ਇਹਨਾਂ ਪੁਤਲਿਆਂ ਦੀ ਮੰਗ ਦੇ ਵਿੱਚ ਕੁਝ ਕਮੀ ਆਈ ਹੈ, ਪਰ ਇਸ ਸਭ ਦੇ ਬਾਵਜੂਦ ਅੰਮ੍ਰਿਤਸਰ 'ਚ ਬਣੇ ਇਹਨਾਂ ਪੁਤਲਿਆਂ ਦੇ ਕਾਰੀਗਰਾਂ ਨੂੰ ਹਰ ਸ਼ਹਿਰ ਤੋਂ ਪੁਤਲਿਆਂ ਦੇ ਆਰਡਰ ਮਿਲ ਰਹੇ ਨੇ। ਕਾਰੀਗਰਾਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ 3 ਫੁੱਟ ਤੋਂ ਲੈ ਕੇ 110 ਫੁੱਟ ਤੱਕ ਦੇ ਪੁਤਲੇ ਬਣਾਏ ਅਤੇ ਵੇਚੇ ਜਾ ਰਹੇ ਨੇ। ਇਸ ਦੇ ਨਾਲ ਹੀ ਇਸ ਵਾਰ ਲੰਡਨ ਤੋਂ ਰਾਵਣ ਦੇ ਪੁਤਲੇ ਬਣਾਉਣ ਦੇ ਵੀ ਆਰਡਰ ਆਏ ਨੇ ਅਤੇ ਉਹ ਰਾਵਣ ਦੇ ਪੁਤਲੇ ਬਣਾ ਕੇ ਲੰਡਨ ਭੇਜ ਰਹੇ ਨੇ।
ਇਹ ਰਾਵਣ ਤੁਹਾਡੇ ਕੋਲ ਹਰ ਸਾਲ ਬਣਾਏ ਜਾਂਦੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਰਾਵਣ ਬਣਾਉਂਦੇ?
ਸਰ, ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ।
ਹਾਂਜੀ।
ਤੇ ਪਿਤਾ ਜੀ ਨੇ ਕੰਮ ਅੱਗੇ ਸਾਡੇ ਵਧਾਇਆ, ਅੱਗੇ ਅਸੀਂ ਵਧਾਇਆ ਕਰਨ ਡਏ ਹਾਂ, ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਨੇ। ਸਾਨੂੰ ਕਮ ਸੇ ਘੱਟ 120, 25 ਸਾਲ ਦੇ ਕਰੀਬ ਕਰੀਬ ਹੋ ਗਿਆ ਕਰਦੇ ਹੋਏ।
ਤੇ ਹਰ ਸਾਲ ਤੁਸੀਂ ਰਾਵਣ ਬਣਾਉਂਦੇ?
ਹਾਂਜੀ, ਹਾਂਜੀ।
ਤੇ ਕਿੱਥੇ ਕਿੱਥੇ ਤੁਹਾਡੇ ਰਾਵਣ ਜਾਂਦੇ?
ਸਰ, ਮੇਰੇ ਦਾਦਾ ਜੀ ਨੇ ਤਰਨ ਤਾਰਨ ਕੰਮ ਸ਼ੁਰੂ ਕੀਤਾ ਸੀ, ਉੱਥੇ ਹੀ ਸਿੱਖੇ ਸੀ ਉਹ। ਤੇ ਠਾਕੁਰ ਦੁਆਰਾ ਮੰਦਿਰ ਅੱਜ ਵੀ ਅਸੀਂ ਉਹ ਕੰਮ ਕਰਦੇ ਪਏ ਹਾਂ। ਕੀ ਕਿ ਯਾਦਗਿਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ, ਬਣਾਉਣ ਡਏ ਸੀ। ਉਹ ਘਾਟਾ ਹੋਵੇ, ਵਾਧਾ ਹੋਵੇ, ਉਹ ਕੰਮ ਕਰਨਾ ਹੀ ਕਰਨਾ ਅਸੀਂ। ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਤਰਨ ਤਾਰਨ 'ਚ ਕੰਮ।
ਤੇ ਇਕੱਲੇ ਪੰਜਾਬ 'ਚ ਹੀ ਰਾਵਣ ਜਾਂਦੇ ਕਿ ਬਾਹਰ ਵੀ ਕਿਤੇ ਜਾਂਦੇ ਰਾਵਣ?
ਬਾਹਰ ਸਰ, ਮੇਰੇ ਰਾਵਣ ਦੇ ਫੇਸ ਬਣਾ ਕੇ ਭੇਜਣਾ ਮੈਂ, ਲੰਡਨ ਜਾਂਦੇ, ਮੇਰੇ 15-20 ਸਾਲ ਤੋਂ ਜਾ ਰਹੇ ਉਹ।
ਲੰਡਨ ਜਾ ਰਹੇ?
ਹਾਂਜੀ ਸਰ।
ਕਿੰਨੇ ਰਾਵਣ ਦੇ ਫੇਸ ਜਾਂਦੇ?
ਮੇਰੇ ਕਈ ਵਾਰੀ ਇੱਕ ਨਾਮ 8-8, 10-10 ਸੈੱਟ ਜਾਂਦੇ ਆ।
ਤੇ ਹੋਰ ਕਿੱਥੇ ਕਿੱਥੇ ਜਾਂਦੇ?
ਤੇ ਬਾਕੀ ਇਹ ਪੰਜਾਬ ਦੇ ਵਿੱਚ ਹੈ। ਮੇਰੇ ਦਾਦਾ ਜੀ ਜਿਹੜੇ ਸੀ, ਮੇਰੇ ਡੈਡੀ ਦੇ ਚਾਚਾ ਜੀ, ਉਹ ਹਰਿਦੁਆਰ ਕੰਮ, ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਮ੍ਰਿਤਸਰ ਵਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਿਦੁਆਰ ਸੇ ਵਸ ਗਏ, ਉਹ ਸਾਡੇ ਉਹਨੇ ਜਿਹੜੇ ਸੀ ਉਹਨਾਂ ਦੇ ਭਤੀਜੇ ਭਤੂਜੇ ਅੱਗੇ ਜਿਹੜੇ ਭਰਾ, ਡੈਡੀ ਸਾਡੇ ਦੇ ਭਰਾ, ਉਹ ਉੱਥੇ ਬਣਾਉਂਦੇ ਰਹੇ, ਕਰਦੇ ਵੀ ਪਏ ਹੈ।
ਅੱਛਾ, ਲੰਡਨ ਵੀ ਇਹ ਚੀਜ਼ ਪੂਰੇ ਰਾਵਣ ਤਿਆਰ ਕਰਕੇ ਭੇਜੇ?
ਹਾਂ, ਹਾਂਜੀ।
ਤੇ ਜੇ ਗੱਲ ਕੀਤੀ ਜਾਏ ਦੁਰਗਿਆਣਾ ਤੀਰਥ ਦੀ, ਦੁਰਗਿਆਣਾ ਤੀਰਥ ਵੀ ਤੁਹਾਡੇ ਰਾਵਣ ਹਰ ਸਾਲ ਬਣਦੇ?
ਹਾਂਜੀ, ਹਾਂਜੀ, ਉਹ ਤੇ ਮੈਂ ਹਰ ਸਾਲ ਬਣਾ ਰਿਹਾ।
ਕਿੰਨੇ ਫੁੱਟ ਦੇ ਰਾਵਣ ਬਣਦੇ?
ਸਰ, ਇੱਥੋਂ ਘੱਟ ਤੋਂ ਘੱਟ 110 ਦੇ ਕਰੀਬ ਕਰੀਬ ਜੀ ਹੈ। ਹਾਂ, 110, 20 ਦੇ ਵਿੱਚ ਵਿੱਚ ਬਣੇਗੀ।
ਕੀ ਕਹਿਣਾ ਚਾਹੋਗੇ ਕਿ ਕੀ ਕੀ ਤਿਆਰ ਲਾਗਤ ਤੇ ਕੀ ਕੀ ਲੱਗਦਾ ਤੇ ਕੀ ਕੀ ਤਿਆਰੀ ਹੁੰਦੀ?
ਸਰ, ਕੀ ਨਾਮ ਹੈ, ਲਾਗਤ ਤਾਂ ਸਰ ਉਹੀ ਜਿਹੜਾ ਹਰ ਵਾਰੀ ਦਾ ਹੈ, ਸਿਰਫ ਇਹ ਮਹਿੰਗਾਈ ਬਹੁਤ ਹੋ ਗਈ ਹੈ। ਬਾੜ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਵਾ, ਸਾਰਾ ਮਾਲ ਆਂਦਾ ਅਸਮ ਤੋਂ।
ਹਾਂਜੀ।
ਤੇ ਆਪਣਾ ਕਾਗਜ਼ ਪੱਤਰ, ਬਾਂਸ, ਹਰ ਚੀਜ਼ ਮਹਿੰਗੀ ਹੋਈ ਦੀ ਅੱਜ ਕੱਲ੍ਹ।
ਕੋਈ ਇੱਥੇ ਮਤਲਬ ਕਿ ਮਹਿੰਗਾਈ ਤੋਂ ਜ਼ਿਆਦਾ ਕੋਈ ਖਰਚ, ਕਮਾਈ ਤੇ ਨਹੀਂ ਹੁੰਦੀ ਹੋਣੀ?
ਕਰਨੀ ਅੱਜ ਕੱਲ੍ਹ ਸਰ ਘੱਟ ਹੀ ਹੋਈ ਕਮਾਈ।
ਲੋਕੀ ਵੀ ਇਹੀ ਕਹਿੰਦੇ ਕਿ ਸਾਨੂੰ ਵੀ ਕਹਿੰਦੇ ਪ੍ਰੋਬਲਮ ਆ, ਮੈਂ ਆਪਣੀ ਪ੍ਰੋਬਲਮ ਦੱਸ ਦਿੰਦੇ, ਸਾਡੀ ਪ੍ਰੋਬਲਮ ਨਹੀਂ ਸਮਝਦੇ।
ਹੁਣ ਤੱਕ ਕਿੰਨੇ ਕੁ ਆਰਡਰ ਆ ਗਏ ਤੁਹਾਨੂੰ?
ਮੇਰੇ ਕੋਲ ਤਾਂ ਸਾਡੇ ਜਿਹੜੇ ਅਸੀਂ ਚਾਰ ਭਰਾ ਮੈਂ, ਸਾਡੇ ਕੋਲ 15, 20, 25 ਆਰਡਰ ਹੈਗੇ ਨੇ।
ਹਾਂਜੀ। ਹਾਂਜੀ। ਕਿੰਨੇ?
ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ।
ਅੱਛਾ ਜੀ।
ਸਭ ਤੋਂ ਵੱਡੀ ਇਹ ਦੁਰਗਿਆਣਾ ਮੰਦਿਰ ਦੀ ਹੈ। ਉਸ ਤੋਂ ਥੱਲੇ ਫਿਰ 50, 60, 40, 25, 30, ਇਸ ਤਰ੍ਹਾਂ ਬਣਦੀ ਹੈ।
ਤੇ ਕੀ ਕੀ ਪਾਉਂਦੇ ਇਹਦੇ ਵਿੱਚ?
ਇਹਦੇ ਵਿੱਚ ਸਰ ਬਾਂਸ ਲੱਗਣਾ, ਕਾਗਜ਼ ਲੱਗਣਾ ਵਾ, ਔਰ ਬਾਅਦ ਚ ਹੁਣ ਬਸ ਥੋੜ੍ਹੇ ਇੱਕ ਦੋ ਦਿਨਾਂ ਚ ਡੈਕੋਰੇਸ਼ਨ ਸ਼ੁਰੂ ਹੋ ਜਾਣੀ ਹੈ।
ਤੇ 110 ਫੁੱਟ ਦਾ ਰਾਵਣ ਬਣਾਇਆ ਜਾਏਗਾ?
ਹਾਂਜੀ, ਹਾਂਜੀ ਸਰ।
ਪਟਾਕੇ ਵਗੈਰਾ ਫਿਰ ਆਪ ਪਾਉਂਦੇ ਸਾਰੇ?
ਨਹੀਂ ਸਰ, ਪਟਾਕੇ ਦਾ ਮੇਰਾ ਕੰਮ ਨਹੀਂ ਹੈਗਾ।
ਹਾਂਜੀ, ਉਹ ਫਿਰ
ਉਹ ਪਟਾਕੇ ਦਾ ਜਿਨ੍ਹਾਂ ਦਾ ਕੰਮ ਹੁੰਦਾ, ਉਹ ਫਿਟਿੰਗ ਕਰਦੇ ਆ। ਮੇਰਾ ਸਿਰਫ ਪੁਤਲੇ ਦਾ ਕੰਮ ਹੈਗਾ ਰਾਵਣ ਦਾ, ਉਹ ਮੇਰਾ ਕੰਮ।
ਕਿਹੜੇ ਕਿਹੜੇ ਪੁਤਲੇ ਤਿਆਰ ਕੀਤੇ ਜਾਂਦੇ ਨੇ?
ਮੈਂ ਸਰ, ਦੇਖੋ, ਜਿਹੜੇ ਬਣਦੇ ਰਾਵਣ ਕੁੰਭਕਰਨ ਵਗੈਰਾ ਬਣਦੇ ਆ, ਉਹੀ ਬਣਾਈ ਦੇ। ਬਾਕੀ ਅੱਗੋਂ ਜਿਹਦੀ ਫਰਮਾਇਸ਼ ਹੋਵੇ, ਕੋਈ ਇੱਕ ਬਣਵਾਉਂਦਾ, ਕੋਈ ਦੋ ਬਣਵਾਉਂਦਾ, ਕੋਈ ਤਿੰਨ ਬਣਵਾਉਂਦਾ ਵਾ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਸਰ ਸਾਹਿਲ ਹੈ ਜੀ।
ਸਾਹਿਲ ਜੀ, ਕੀ ਕਹਿਣਾ ਚਾਹੁੰਦੇ, ਕਦੋਂ ਤੋਂ ਰਾਵਣ ਬਣਾਉਣਾ ਸ਼ੁਰੂ ਕੀਤਾ ਤੁਸੀਂ?
ਇਹ ਸਾਡਾ ਰਾਵਣ ਸਰ ਬਹੁਤ ਪੁਰਾਣਾ ਬਣਾ ਰਹੇ। ਪਹਿਲਾਂ ਸਾਡੇ ਦਾਦਾ ਜੀ ਹੁੰਦੇ ਬਨਵਾਰੀ ਲਾਲ ਜੀ, ਫਿਰ ਉਸ ਤੋਂ ਬਾਅਦ ਹਰਬੰਸ ਲਾਲ ਜੀ, ਫਿਰ ਉਸ ਤੋਂ ਬਾਅਦ ਜੋਗਿੰਦਰ ਲਾਲ ਜੀ, ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ, ਫਿਰ ਉਹਨਾਂ ਦੇ ਬੇਟੇ ਸਾਹਿਲ। ਸਾਰਾ ਕੀ ਜਿਹੜਾ ਪਰਿਵਾਰ, ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ 'ਚ ਕਿ ਸਾਡਾ ਰਾਵਣ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ।
ਤੇ ਕਿੰਨਾ ਸਮਾਂ ਲੱਗਦਾ ਰਾਵਣ ਬਣਾਉਣ 'ਚ?
ਇੱਕ ਰਾਵਣ ਬਣਾਉਣ 'ਚ ਸਾਨੂੰ 10-12 ਦਿਨ ਲੱਗ ਜਾਂਦਾ ਏ। ਜਿੱਦਾਂ ਮਹੀਨਾ, ਅਸੀਂ 2 ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਦੇ ਹਾਂ, ਸਾਨੂੰ ਆਰਡਰ ਆਉਣੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਉਣੀ ਹੈ, ਤਿੰਨ ਬਣਾਉਣੀ ਹੈ। ਜਿੱਦਾਂ ਭੱਦਰਕਾਲੀ ਬਣਵਾਉਂਦੇ ਨੇ, ਜਿੱਦਾਂ ਦੁਸਹਿਰਾ ਗਰਾਊਂਡ 'ਚ ਬਣਵਾਉਂਦੇ ਨੇ, ਸਾਰੇ ਆਪਣਾ ਆਪਣਾ ਇੱਕ ਇੱਕ ਆਰਡਰ ਦਿੰਦੇ ਨੇ। ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਬੁਢਾਪੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ, ਮਿਹਨਤ ਕਰਦੇ ਨੇ।
ਬਾਹਰ ਵੀ ਤੇਰੇ ਕੋਲ ਆਰਡਰ ਆਏ, ਲੰਡਨ ਵਗੈਰਾ?
ਹਾਂਜੀ, ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ, ਵਿਨੋਦ ਕੁਮਾਰ ਜੀ ਨੇ, ਉਹਨਾਂ ਨੇ 10 ਚਿਹਰੇ ਭੇਜੇ ਨੇ ਰਾਵਣ ਦੇ ਐਸੇ ਤਿਆਰ ਕਰਕੇ, ਉਹਨਾਂ ਦਾ ਪਾਰਸਲ ਹੋ ਕੇ ਗਿਆ ਹੈ ਬਾਹਰ। ਤੇ ਸਾਡੇ ਦੇਹਰਾਦੂਨ 'ਚ ਵੀ ਬਣਦੇ ਨੇ, ਹਰਿਦੁਆਰ ਵੀ ਬਣਦੇ ਨੇ, ਮੇਰੇ ਚਾਚਾ ਸਾਹਿਬ ਬਣਾਉਂਦੇ ਨੇ।
ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੁਸੀਂ?
ਅਸੀਂ ਭੇਜਦੇ ਨੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਮਜੀਠਾ, ਨਾਗੇ, ਆਪਣਾ ਅਜਨਾਲੇ, ਰਮਦਾਸ, ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ।
ਜੇ ਗੱਲ ਕੀਤੀ ਜਾਵੇ ਸਮਾਨ ਦੀ, ਇਹ ਸਮਾਨ ਇਸ ਵਾਰ ਮਹਿੰਗਾ ਕਿ ਸਸਤਾ ਹੈ?
ਬਹੁਤ ਹੀ ਮਹਿੰਗਾ, ਮੈਂ ਕਹਿੰਦਾ ਮਹਿੰਗਾਈ ਇੰਨੀ ਕੁ ਹੋ ਗਈ ਹੈ ਨਾ ਕਿ ਬੰਦਾ ਸੋਚੇ ਕਿ ਕੀ ਕਰੀਏ। ਬਾਂਸ ਹੁਣ ਰੁਪਇਆ 300 ਰੁਪਏ ਦਾ ਇੱਕ ਬਾਂਸ ਹੋ ਗਿਆ ਜੀ। ਹੜ੍ਹਾਂ ਕਰਕੇ ਬਾਂਸ ਨਹੀਂ ਤਾਂ ਪਹਿਲਾਂ ਸਸਤੇ ਹੁੰਦੇ ਸੀ 150 ਰੁਪਏ, ਹੁਣ ਕਿੱਥੇ 300 ਰੁਪਏ ਦਾ ਲੈਣਾ ਪੈ ਰਿਹਾ ਹੈ। ਗਾਹਕ ਨੂੰ ਕਹੀਏ ਜੇ ਪੈਸੇ ਵੱਧ ਦਿਓ, ਉਹ ਕਹਿੰਦਾ ਨਹੀਂ, ਸਸਤੇ 'ਚ ਬਣਾ ਦਿਓ। ਹੁਣ ਕੀ ਕਰੀਏ, ਮਿਹਨਤ, ਬਾਲ ਬੱਚੇ ਤੇ ਪਾਲਣੇ ਪੈਣੇ ਆ, ਫਿਰ ਵੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਬਣਾ ਲਈਦਾ।
ਆਰਡਰ ਵੱਧ ਹੈ ਕਿ ਘੱਟ ਹੈ ਜੀ?
ਇਸ ਟਾਈਮ ਆਰਡਰ 12 ਜਿਹੜੇ ਮੀਂਹ ਦੇ ਕਾਰਨ ਹੈਗੇ ਨਾ, ਮੀਂਹ ਦੇ ਕਾਰਨ ਕਰਕੇ ਆਰਡਰ ਥੋੜ੍ਹੇ ਜਿਹੇ ਘੱਟ ਹੀ ਹੈਗੇ ਨੇ, ਨਹੀਂ ਤੇ ਮੂਰਤੀਆਂ, ਮੈਂ ਕਹਿੰਦਾ ਮੂਰਤੀਆਂ 30-40 ਮੂਰਤੀਆਂ ਇੱਥੇ ਬਣਦੀਆਂ ਸੀ ਪਹਿਲਾਂ, ਇੱਥੇ ਖੜ੍ਹੇ ਹੋ ਜਾਂਦੇ, ਰਾਵਣ ਬਣ ਕੇ ਤਿਆਰ ਹੋ ਜਾਂਦੇ।
ਜੇ ਸਾਹਿਲ ਜੀ, ਪਹਿਲਾਂ ਜਿਸ ਤਰ੍ਹਾਂ ਰੇਲ ਹਾਦਸਾ ਹੋ ਗਿਆ ਸੀ, ਸਰਕਾਰ ਨੇ ਪਰਮਿਸ਼ਨਾਂ ਦੇਣੀਆਂ ਬੰਦ ਕਰ ਦਿੱਤੀਆਂ।
ਬੰਦ ਕਰਤੀਆਂ।
ਹੜ੍ਹਾਂ ਦੇ ਕਾਰਨ ਕਾਫੀ ਪ੍ਰਭਾਵਿਤ ਹੋਏ ਨੇ।
ਪ੍ਰਭਾਵਿਤ ਹੋਏ ਨੇ, ਪਰ ਕਈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਵਿਚਾਰੇ ਬਜ਼ੁਰਗ ਸਾਰੇ, ਜਿਨ੍ਹਾਂ ਦੇ ਪਸ਼ੂਆਂ ਪਸ਼ੂਆਂ ਸਭ ਗਏ ਨੇ, ਉਹਨਾਂ ਦੀ ਵੀ ਕਈ ਕਰਦੇ ਪਏ ਮਦਦ।
ਪਰ ਕੋਸ਼ਿਸ਼ ਕਰਦੇ ਪਏ ਕਿ ਸਾਡੇ ਵੀ ਪਿੰਡ 'ਚ ਰਾਵਣ ਲੱਗੇ, ਖੁਸ਼ੀ ਦਾ ਮਾਹੌਲ ਬਣੇ। ਪਰ ਐਕਚੁਅਲੀ ਐਸਾ ਕੰਮ ਹੋ ਗਿਆ ਹੈ, ਜਿਹੜੇ ਹੜ੍ਹਾਂ ਕਰਕੇ ਵਿਚਾਰੇ ਕਈ ਪਿੰਡਾਂ ਦੇ ਪਿੰਡ ਰੁੜ ਗਏ, ਜਿੱਥੇ ਸਕੂਲ ਸੀ ਬੱਚਿਆਂ ਦੇ, ਉਹ ਤਬਾਹ ਹੋ ਗਏ। ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦੁਸਹਿਰਾ ਬਣਵਾਉਣ, ਨਹੀਂ ਤਾਂ ਪਿੰਡਾਂ ਦੇ ਵੀ ਆਉਂਦੇ ਸੀ ਬਣਵਾਉਣ ਲਈ।
ਦੁਰਗਿਆਣਾ ਕਮੇਟੀ ਕਿੰਨਾ ਫੁੱਟ ਉੱਚਾ ਰਾਵਣ ਬਣਾਇਆ ਜਾ ਰਿਹਾ?
ਇਸ ਟਾਈਮ ਦੁਰਗਿਆਣਾ ਕਮੇਟੀ 'ਚ ਉੱਚਾ ਬਣਾਇਆ ਜਾ ਰਿਹਾ 120 ਫੁੱਟ ਦਾ ਰਾਵਣ। ਸਾਡੇ ਦਾਦਾ ਜੀ ਵਿਨੋਦ ਕੁਮਾਰ ਜੀ ਬਣਾ ਰਹੇ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਵੀ ਬਣਾਇਆ ਸੀ, ਤੇ ਉਹ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ ਲਾਲ ਜੀ, ਜੋ ਇਸ ਟਾਈਮ ਨਹੀਂ ਰਹੇ ਦੁਨੀਆ 'ਚ, ਔਰ ਉਹਨਾਂ ਦੇ ਬੇਟੇ ਸੁਪੁੱਤਰ ਵਿਨੋਦ ਕੁਮਾਰ ਜੀ ਬਣਾਉਂਦੇ ਨੇ। ਸਾਰਾ ਰਾਵਣ ਬਣਾ ਕੇ ਤਿਆਰ ਕਰਕੇ ਗਰਾਊਂਡ ਦੁਸਹਿਰੇ 'ਚ ਪਹੁੰਚਾਉਂਦੇ ਨੇ।
ਠੀਕ ਹੈ।
Thank.